ਭੋਜਨ ਦੀ ਭੁੱਖ ਇੰਦਰੀਆਂ ਦੀ ਸਾਰੀ ਭੁੱਖਾਂ ਨੂੰ ਸ਼ਾਂਤ ਕਰ ਦਿੰਦੀ ਹੈ। ਇਹ ਨੁਕਤਾ ਕਿਧਰੇ ਪਕੜੇ 'ਚ ਆ ਜਾਏਗਾ, ਸਾਰੀ ਗੱਲ ਪਕੜੇ 'ਚ ਆ ਜਾਏਗੀ। ਚਾਰ ਦਿਨ ਦੇ ਭੁੱਖੇ ਬੰਦੇ ਨੂੰ ਭੋਜਨ ਚਾਹੀਦਾ ਹੈ, ਨਾਟਕ ਚੇਟਕ ਨਹੀਂ ਚਾਹੀਦਾ, ਕੋਈ ਸੰਗੀਤ ਵੀ ਨਹੀਂ ਚਾਹੀਦਾ, ਕੋਈ ਸੁਗੰਧੀ ਵੀ ਨਹੀਂ ਚਾਹੀਦੀ, ਕੋਈ ਸਪਰਸ਼ ਕਰਨ ਵਾਸਤੇ ਵੀ ਨਹੀਂ ਚਾਹੀਦਾ, ਦੋ ਰੋਟੀਆਂ ਚਾਹੀਦੀਆਂ। ਅਗਰ ਇਹ ਭੁੱਖ ਬੜੀ ਪ੍ਰਬਲ ਹੈ, ਚਾਰ ਦਿਨ ਦਾ ਭੁੱਖ ਹੈ, ਭੁੱਖ ਪੀੜਾ ਬੜੀ ਦਿੰਦੀ ਹੈ, ਬਹੁਤ ਪੀੜਾ ਦਿੰਦੀ ਹੈ। ਔਰ ਭੋਜਨ ਦੀ ਇਹ ਭੁੱਖ ਸਾਰੇ ਇੰਦਰੀਆਂ ਦੀ ਭੁੱਖ ਨੂੰ ਸ਼ਾਂਤ ਕਰ ਦਿੰਦੀ ਹੈ। ਨਾ ਮਨੁੱਖ ਨਾਟਕ ਦੇਖਣਾ ਚਾਹੁੰਦਾ ਹੈ, ਨਾ ਕੋਈ ਗੀਤ ਸੰਗੀਤ ਸੁਣਨਾ ਚਾਹੁੰਦਾ ਹੈ, ਨਾ ਕਿਸੇ ਸੁਗੰਧ ਦੀ ਲੋੜ, ਨਾ ਕਿਸੇ ਸਪਰਸ਼ਤਾ ਦੀ ਲੋੜ। ਭੋਜਨ ਚਾਹੀਦਾ, ਦੋ ਰੋਟੀਆਂ ਚਾਹੀਦੀਆਂ। ਇੱਕ ਭੁੱਖ ਅਗਰ ਭੋਜਨ ਦੀ ਬੜੀ ਤੀਬਰ ਹੈ, ਸਾਰੀਆਂ ਭੁੱਖਾਂ ਸ਼ਾਂਤ ਹੋ ਜਾਂਦੀਆਂ ਨੇ, ਸ਼ਾਂਤ ਹੋ ਜਾਂਦੀਆਂ। ਹੁਣ ਮੈਂ ਅਰਜ਼ ਕਰਾਂ, ਜਿਸ ਦਿਨ ਮਨ ਨੂੰ ਸਮਝ ਆ ਜਾਏ ਕਿ ਇਹ ਭੋਜਨ ਤਨ ਦੀ ਲੋੜ ਹੈ, ਮੇਰੀ ਨਹੀਂ ਹੈ, ਇਹ ਧਨ ਤਨ ਦੀ ਲੋੜ ਹੈ, ਮੇਰੀ ਨਹੀਂ ਹੈ, ਇਹ ਪਰਿਵਾਰ ਤਨ ਦੀਆਂ ਲੋੜਾਂ ਨੇ, ਮੇਰੀ ਨਹੀਂ ਹੈ, ਮਨ ਨੂੰ ਇਹ ਸਮਝ ਆ ਜਾਏ। ਮਨ ਸਮਝਦਾ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਾਂ ਕਹਿੰਦੇ ਨੇ, ਮਨ ਮੂਰਖ ਅਜ ਹੂੰ ਨਹੀਂ ਸਮਝਤ, ਸਿੱਖ ਦੇ ਹਾਰਿਓ ਨਹੀਂ। ਮੈਂ ਸਿੱਖਿਆ ਦੇ ਦੇ ਕੇ ਥੱਕ ਗਿਆ, ਥੱਕ ਗਿਆ, ਥੱਕ ਗਿਆ, ਮਨ ਸਮਝਦਾ ਹੀ ਨਹੀਂ, ਸਮਝਦਾ ਹੀ ਨਹੀਂ। ਬਾਬਾ ਫਰੀਦ ਇਸ ਨੂੰ ਇੰਜ ਬਿਆਨ ਕਰਦੇ ਨੇ, ਕੂਕੇ ਦੀਆਂ ਚਾਂਗੇ ਦੀਆਂ ਮੱਤੀ ਦੇਂਦਿਆਂ ਨਿਤ। ਰੋਜ਼ ਕੂਕ ਕੂਕ ਕੇ, ਪੁਕਾਰ ਪੁਕਾਰ ਕੇ, ਉੱਚਾ ਉੱਚਾ ਬੋਲ ਕੇ ਮੈਂ ਆਪਣੇ ਮਨ ਨੂੰ ਤੇ ਲੋਕਾਂ ਦੇ ਮਨ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਕਰ ਰਿਹਾ। ਫਰੀਦਾ ਕੂਕੇ ਦੀਆਂ ਚਾਂਗੇ ਦੀਆਂ ਮੱਤੀ ਦੇਂਦੀਆਂ ਨਿਤ, ਜੋ ਸ਼ੈਤਾਨ ਵੰਜਾਈਆਂ ਸੇ ਕਿਤ ਫੇਰਨ ਚਿੱਤ। ਜਿਨ੍ਹਾਂ ਦੇ ਮਨ ਨੂੰ ਸ਼ੈਤਾਨ ਨੇ ਵੰਜਾ ਛੱਡਿਆ, ਤੇ ਹੁਣ ਸ਼ੈਤਾਨੀਅਤ ਕੀ ਹੋਵੇਗੀ? ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਸਮਝ ਲਵੇ ਤਾਂ ਮਹਾ ਲੋਭੀ ਹੋ ਜਾਏਗਾ। ਉਹ ਲੋੜ ਤੇ ਸਿਰਫ ਤਨ ਦੀ ਸੀ, ਮਨ ਨੇ ਆਪਣੀ ਲੋੜ ਬਣਾ ਲਈ। ਤਾਂ ਹੁਣ ਮੈਂ ਅਰਜ਼ ਕਰਾਂ, ਅਗਰ ਤਨ ਦੀਆਂ ਲੋੜਾਂ ਨੂੰ ਮਨ ਨੇ ਆਪਣੀ ਲੋੜ ਬਣਾ ਲਿਆ, ਇਸ ਮਨ ਦੇ ਅੰਦਰ ਕਦੀ ਭਜਨ ਦੀ ਤੜਪ ਪੈਦਾ ਹੀ ਨਹੀਂ ਹੋ ਸਕਦੀ। ਇਸ ਮਨੁੱਖ ਦੇ ਅੰਦਰ ਨਾਮ ਜਪਣ ਦੀ ਭੁੱਖ ਪੈਦਾ ਹੀ ਨਹੀਂ ਹੋ ਸਕਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਉਂ? ਤਨ ਦੀਆਂ ਲੋੜਾਂ ਨੂੰ ਮਨ ਨੇ ਆਪਣੀ ਲੋੜ ਬਣਾ ਲਿਆ। ਜੋ ਤਨ ਦੇ ਤਲ ਤੇ ਲੋੜ ਆਉਂਦੀ ਹੈ, ਉਹੀ ਮਨ ਦੇ ਤਲ ਤੇ ਲੋਭ ਆਉਂਦੀ ਹੈ। ਇਹਨੂੰ ਇਸ ਤਰ੍ਹਾਂ ਲੈਣਾ, ਦੇਖੋ, ਮੈਨੂੰ ਭੁੱਖ ਲੱਗੀ ਹੈ ਤੇ ਮੈਂ ਰੋਟੀ ਖਾ ਰਿਹਾ, ਤੇ ਹੁਣ ਭੁੱਖ ਨਹੀਂ ਰਹੀ, ਲੇਕਿਨ ਮਨ ਕਹਿੰਦਾ ਹੈ ਖਾਣਾ, ਸਵਾਦ ਆ ਰਿਹਾ। ਭੁੱਖ ਦੀ ਸੀਮਾ ਹੈ, ਸਵਾਦ ਦੀ ਸੀਮਾ ਨਹੀਂ ਹੈ, ਨਹੀਂ ਹੈ। ਲੋੜਾਂ ਦੀ ਸੀਮਾ ਹੈ, ਲੋਭ ਦੀ ਕੋਈ ਸੀਮਾ ਨਹੀਂ, ਕੋਈ ਸੀਮਾ ਨਹੀਂ। ਕਿੱਥੇ ਨਾਪੋਗੇ ਲੋਭ, ਕਿੱਥੇ ਸ਼ਾਂਤ ਹੋਵੇਗਾ? ਕਿਧਰੇ ਵੀ ਨਹੀਂ ਹੋਵੇਗਾ। ਮੇਰੇ ਨਾਲ ਦੇ ਸਾਥੀ ਵੀ ਕਈ ਦਫਾ ਕਹਿ ਦਿੰਦੇ ਨੇ, ਗਿਆਨੀ ਜੀ ਕੀ ਕਰੀਏ, ਪੇਟ ਤੇ ਭਰ ਗਏ, ਅੱਖਾਂ ਨਹੀਂ ਭਰੀਆਂ, ਮਨ ਨਹੀਂ ਭਰਿਆ। ਮਨ ਮੰਗਦਾ, ਜਦ ਕਿ ਰੋਟੀ ਨਾਲ ਮਨ ਦੀ ਭੁੱਖ ਮਿਟਦੀ ਨਹੀਂ, ਮਿਟਦੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਸ ਦਿਨ ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾ ਲਏਗਾ, ਸਤਸੰਗ ਦੇ ਵਿੱਚ ਬੈਠਿਆਂ ਵੀ ਉਸ ਨੂੰ ਪਦਾਰਥ ਯਾਦ ਆਣਗੇ, ਪ੍ਰਮਾਤਮਾ ਨਹੀਂ, ਕਿਉਂਕਿ ਅਜੇ ਮਨ ਤਨ ਨਾਲ ਉਲਝਿਆ ਹੋਇਆ ਹੈ, ਅਜੇ ਮਨ ਤਨ ਨਾਲ ਸੰਬੰਧਿਤ ਹੈ। ਤਨ ਦੀ ਜ਼ਿੰਦਗੀ ਸੀਮਤ ਹੈ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ, ਚਲੋ ਸੌ ਸਾਲ, ਸੌ ਸਾਲ ਲੈ ਲਓ, ਗੱਲ ਤਾਂ ਇਤਨੀ ਹੈ। ਮਨ ਦੀ ਉਮਰ ਕੋਈ ਸੀਮਤ ਨਹੀਂ, ਕੋਈ ਸੀਮਤ ਨਹੀਂ। ਚਲੋ ਮੈਂ ਸ਼ਮਸ ਤਬਰੇਜ਼ ਤੇ ਨੰਦ ਲਾਲ ਦਾ ਬੋਲ ਫਿਰ ਦੁਹਰਾਵਾਂ। ਨਾ ਬੂਦ ਹੇਚ ਨਿਸ਼ਾਨ ਹਾਂ ਜ਼ ਜ਼ਮੀਨੋ ਆਸਮਾਂ, ਕਿ ਸ਼ੌਕੇ ਯਾਦੇ ਤੋ ਆਵਰਦ ਦਰ ਵਜੂਦ ਮਰਾ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਇਹ ਮੇਰਾ ਮਨ ਉਦੋਂ ਦਾ ਹੈ ਜਦੋਂ ਦਾ ਅਜੇ ਜ਼ਮੀਨ ਤੇ ਆਸਮਾਨ ਦਾ ਨਿਸ਼ਾਨ ਵੀ ਨਹੀਂ ਸੀ, ਉਦੋਂ ਦਾ ਮੈਂ ਬਣਿਆ, ਕੋਈ ਅੱਜ ਦਾ? ਇਹ ਜੀਵ ਆਤਮਾ ਮੇਰੀ ਉਦੋਂ ਦੀ ਹੈ, ਕੋਈ ਅੱਜ ਦੀ ਹੈ? ਤੇ ਹੁਣ ਕਹਿੰਦੇ ਨੇ ਅਰਬਾਂ ਸਾਲ ਹੋ ਗਏ ਨੇ ਜ਼ਮੀਨ ਨੂੰ ਬਣਿਆ, ਸੂਰਜ ਨੂੰ ਬਣਿਆ, ਇਸ ਬ੍ਰਹਿਮੰਡ ਨੂੰ ਬਣਿਆ। ਕਿਆਸ ਹੈ ਵੈਸੇ ਸਾਹਿਬ ਕਹਿੰਦੇ ਨੇ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਅਜੇ ਨਿਸ਼ਚਿਤ ਦਿਹਾੜਾ ਸ੍ਰਿਸ਼ਟੀ ਦੇ ਜਨਮ ਦਾ ਨਹੀਂ ਲੱਭਿਆ, ਕਿਉਂਕਿ ਦਿਹਾੜਾ ਤੇ ਹੈ ਹੀ ਨਹੀਂ ਸੀ, ਦਿਨ ਤੇ ਹੈ ਹੀ ਨਹੀਂ ਸੀ। ਦੂਰ ਕਿਉਂ ਜਾਓ, ਮੇਰੇ ਪੜ੍ਹਨ ਦੇ ਚ ਤੇ ਸੁਣਨ ਦੇ ਚ ਆਇਆ, ਅਜੇ ਮਨੁੱਖ ਦੇ ਜਨਮ ਦਾ ਵੀ ਸਹੀ ਦਿਹਾੜਾ ਨਹੀਂ ਲੱਭਿਆ। ਤੁਸੀਂ ਸਾਰਿਆਂ ਨੇ ਮੇਰੇ ਸਮੇਤ ਜਿਹੜਾ ਜਨਮ ਦਿਨ ਮੰਨਿਆ ਹੋਇਆ, ਲਿਖਾਇਆ ਹੋਇਆ। ਪੁਰਾਣੇ ਜ਼ਮਾਨੇ 'ਚ ਤੇ ਕਿਧਰੇ ਜਨਮ ਦਿਨ ਕੋਈ ਵਿਰਲਾ ਹੀ ਯਾਦ ਰੱਖਦਾ ਸੀ, ਪਰ ਸਕੂਲ 'ਚ ਦਾਖਲਾ ਹੋਵੇ ਤੇ ਲਿਖਾਣਾ ਪੈਂਦਾ ਸੀ। ਮੈਨੂੰ ਯਾਦ ਹੈ ਪੰਦਰਾਂ ਅਕਤੂਬਰ ਉੱਨੀ ਸੌ ਚੌਂਤੀ ਲਿਖਾ ਦਿੱਤਾ ਸੀ ਮੇਰੇ ਪਿਤਾ ਨੇ ਪ੍ਰਾਇਮਰੀ ਸਕੂਲ 'ਚ ਜਦ ਭਰਤੀ ਕਰਾਇਆ। ਤੋ ਮੈਂ ਅਰਜ਼ ਕਰਾਂ, ਸਾਇੰਸ ਅਜੇ ਨਿਸ਼ਚਿਤ ਦਿਹਾੜਾ ਨਹੀਂ ਲੱਭ ਸਕੀ। ਸਾਡਾ ਜਨਮ ਕਦੋਂ ਹੋਇਆ ਸੀ? ਤੁਸੀਂ ਆਖੋਗੇ ਹੱਦ ਹੋ ਗਈ, ਕਿਉਂ ਨਹੀਂ ਲੱਭ ਸਕੀ? ਜਨਮ ਸਮਾਜ ਤੇ ਕਾਨੂੰਨ ਜਿਸ ਨੂੰ ਮੰਨਦਾ ਹੈ, ਧਰਮ ਮੰਨਦਾ ਹੀ ਨਹੀਂ ਹੈ। ਧਰਮ ਕਹਿੰਦਾ ਹੈ ਜਿਸ ਦਿਨ ਜੀਵ ਗਰਭ ਦੇ ਵਿੱਚ ਪ੍ਰਵੇਸ਼ ਕਰ ਗਿਆ, ਉਸ ਦਿਨ ਤੋਂ ਜਨਮ ਹੈ। ਉਹ ਸੂਖਸ਼ਮ ਸਰੀਰ ਥੋੜੇ ਜਿਹਾ ਸਥੂਲ ਸਰੀਰ ਦੇ ਅੰਦਰ ਪ੍ਰਵੇਸ਼ ਕਰ ਗਿਆ, ਉਹਨੂੰ ਮੌਕਾ ਮਿਲ ਗਿਆ, ਉਪਲਬਧ ਹੋ ਗਿਆ। ਉੱਥੋਂ ਇਸ ਦੀ ਜਨਮ ਸ਼ੈਲੀ ਸ਼ੁਰੂ ਹੁੰਦੀ ਹੈ। ਇਹ ਕਦੋਂ ਕੀਤਾ ਇਸਨੇ, ਕੋਈ ਨਿਸ਼ਚਿਤ ਦਿਹਾੜਾ ਅਜੇ ਤੱਕ ਸਾਇੰਸ ਨੂੰ ਨਹੀਂ ਲੱਭਿਆ। ਸ੍ਰਿਸ਼ਟੀ ਦਾ ਜਨਮ ਦਿਹਾੜਾ ਕੀ ਖਾਕ ਲੱਭਣਗੇ? ਯਕੀਨ ਜਾਣੋ ਮਨੁੱਖਾਂ ਦੇ ਵੀ ਜਨਮ ਦਿਹਾੜੇ ਦਾ ਕੋਈ ਪਤਾ ਨਹੀਂ ਹੈ, ਸਭ ਕਿਆਸ ਹੈ। ਇੱਥੇ ਜਦ ਧਰਤੀ ਦੀ ਗੋਦ ਵਿੱਚ ਆਏ ਉਦੋਂ ਅਸੀਂ ਜਨਮ ਦਿਹਾੜਾ ਬਣਾ ਲੈਂਦੇ ਹਾਂ, ਉਹਨੂੰ ਜਨਮ ਕੁੰਡਲੀ ਵੀ ਬਣਾ ਲੈਂਦੇ ਹਾਂ। ਪਰ ਧਰਮ ਇਹ ਕਹਿੰਦਾ ਜੀਵ ਇਹ ਸੂਖਸ਼ਮ ਸਰੀਰ ਜਦ ਅਸਥੂਲ ਸਰੀਰ ਦੇ ਵਿੱਚ ਪ੍ਰਵੇਸ਼ ਕੀਤਾ, ਇਹੀ ਜਨਮ ਹੈ, ਇਹੀ ਜਨਮ ਹੈ। ਯਾਤਰਾ ਸ਼ੁਰੂ ਹੋ ਗਈ, ਹੁਣ ਸਰੀਰ ਬਣਨਾ ਸ਼ੁਰੂ ਹੋ ਗਿਆ। ਸਰੀਰ ਫਿਰ ਧਰਤੀ ਦੀ ਗੋਦ ਵਿੱਚ ਆਇਆ, ਹੁਣ ਬੱਚਾ ਹੈ, ਹੁਣ ਬੱਚੇ ਦਾ ਵੀ ਸਰੀਰ ਬਣਨਾ ਸ਼ੁਰੂ ਹੋਇਆ, ਜਵਾਨ ਹੋ ਜਾਏਗਾ। ਜਵਾਨ ਦਾ ਵੀ ਸਰੀਰ ਅੱਗੇ ਜਾ ਰਿਹਾ ਹੈ, ਬੁੱਢਾ ਹੋ ਜਾਏਗਾ। ਤੇ ਬੁੱਢੇ ਦਾ ਵੀ ਸਰੀਰ ਅੱਗੇ ਜਾ ਰਿਹਾ, ਪਹੁੰਚ ਜਾਏਗਾ ਸ਼ਮਸ਼ਾਨ ਦੇ ਵਿੱਚ, ਮਰਘਟ ਦੇ ਵਿੱਚ। ਸਾਰੇ ਸਰੀਰ ਸ਼ਮਸ਼ਾਨ ਦੀ ਤਰਫ ਜਾ ਰਹੇ ਨੇ ਔਰ ਕਿਧਰੇ ਵੀ ਨਹੀਂ ਜਾ ਰਹੇ। ਤੇ ਕਿਸੇ ਕੋਲ ਪੁੱਛੀਏ ਕਿਹੜੇ ਪਾਸੇ ਜਾ ਰਹੇ ਹੈ, ਚੀਨ ਦਾ।